ਵਰਤੈ ਤਾਕ ਸਬਾਇਆ। ਜੇ ਕੋ ਮੇਲੈ ਸੁਰਤ ਸਮਾਈ, ਗੁਰ ਸਬਦੀ ਹਰਿ ਨਾਮ ਧਿਆਈ। ਆਨੰਦ ਰੂਪ ਅਨੂਪ ਗੋਚਰ, ਗੁਰ ਮਿਲਿਐ ਪਰਮਾ ਜਾਇਆ। ਮਨ ਤਨ ਧਨ ਤੇ ਰਾਮ ਪਿਆਰਾ, ਅੰਤ ਸਗਾਈ ਚੱਲਣ ਵਾਰਾ। ਮੋਹਿ ਪਸਾਰ ਨਹੀਂ ਸੰਗ ਬੇਲੀ, ਬਿਨ ਹਰਿ ਗੁਰ ਕਿਨ ਸੁਖ ਪਾਇਆ। ਜਿਨ ਕੋ ਨਦਰ ਕਰੈ ਗੁਰ ਪੂਰਾ, ਸ਼ਬਦ ਮਿਲਾਈ ਗੁਰਮਤਿ ਸੂਰਾ। ਨਾਨਕ ਗੁਰ ਕੈ ਚਰਨ ਸਰੇਵ, ਜਿਨ ਭੂਲਾ ਮਾਰਗ ਪਾਇਆ। ਸੰਤ ਜਨਾ ਹਰ ਤਨ ਜਜ ਪਿਆਰਾ, ਗੁਰਮਤਿ ਪਾਇਆ ਨਾਮ ਤੁਮਾਰਾ। ਜਾਚਕ ਸੇਵ ਕਰੈ ਦਰ ਹਰ ਕੈ, ਹਰ ਦਰਗਾ ਜਸ ਗਾਇਆ। ਸਤਿਗੁਰ ਮਿਲੈ ਤ ਮੈਲ ਬੁਲਾਈ, ਸਾਚੀ ਦਰਗਾ ਗਤ ਮਿਤ ਪਾਈ। ਸਾਖਤ ਠੌਰ ਨਾਹੀ ਹਰ ਮੰਦਰ, ਜਨਮ ਮਰੈ ਦੁਖ ਪਾਇਆ। ਸੇਵੋ ਸਤਿਗੁਰ ਸਮੁੰਦ ਅਥਾਹ, ਪਾਵੋ ਨਾਮ ਰਤਨ ਤਨ ਲਾਹਾ। ਬਿਖਿਆ ਮਲ ਜਾਇ ਅੰਮ੍ਰਿਤ ਸਰਣ ਆਵਾ, ਗੁਰ ਸਰ ਸੰਤੋਖ ਪਾਇਆ। ਸਤਿਗੁਰ ਸੇਵੈ ਸੰਕ ਨ ਕੀਜੈ, ਆਸਾ ਮਾਇ ਨਿਰਾਸ ਰੀਜੈ। ਸੰਸਾ ਦੂਖ ਵਿਨਾਸ਼ਨ ਸੇਵ, ਫਿਰ ਬੋੜ ਰੋਗ ਨਾ ਲਾਇਆ। ਸਾਚੇ ਭਾਵੈ ਤਿਸ ਵਡਿਆਈ, ਕੌਣ ਨਾ ਸੋ ਦੂਜਾ ਤਿਸ ਸਮਝਾਈ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ। ਬਾਚੈ ਪੁਸਤਕ ਵੇਦ ਪੁਰਾਨਾ, ਇਕ ਬਹਿ ਸੁਨੈ ਸੁਨਾਵੈ ਕਾਨਾ। ਅਜਗਰ ਕਪਟ ਕਉ ਕਿਉ ਖੂਲੈ, ਬਿਨ ਸਤਿਗੁਰ ਤਤ ਨ ਪਾਇਆ। ਕਰੈ ਵਿਭੂਤ ਲਗਾਵੈ ਭਸਮੈ, ਅੰਤਰ ਕ੍ਰੋਧ ਚੰਡਾਲ ਸੁਆਮੈ। ਪਾਖੰਡ ਕੀਨੈ ਜੋਗ ਨ ਪਾਈਐ, ਬਿਨ ਸਤਿਗੁਰ ਅਲਖ ਨ ਪਾਇਆ।
ਕਰਹਿ ਭਭੂਤ ਲਗਾਵੈ ਭਸਮੈ, ਅੰਤਰ ਕ੍ਰੋਧ ਚੰਡਾਲ ਸੁ ਹਉਮੈ। ਪਾਖੰਡ ਕੀਨੈ ਜੋਗ ਨ ਪਾਈਐ, ਬਿਨ ਸਤਿਗੁਰ ਅਲਖ ਨ ਪਾਇਆ। ਤੀਰਥ ਬਰਤ ਨੇਮ ਕਰੇ ਉਦਿਆਨਾ, ਜਦ ਸਤਿ ਕਥੈ ਗਿਆਨਾ। ਰਾਮ ਨਾਮ ਬਿਨ ਕਿਉ ਸੁਖ ਪਾਈਐ, ਬਿਨ ਸਤਿਗੁਰ ਭਰਮ ਨ ਜਾਇਆ। ਨਿਉਲੀ ਕਰਮ ਭੁਜੰਗਮ ਭਾਟੀ, ਰੀਜਕ ਕੁੰਭਕ ਪੂਰਕ ਮਨ ਹਾਢੀ। ਪਾਖੰਡ ਧਰਮ ਪ੍ਰੀਤ ਨਹੀਂ ਹਰ ਸਿਉ, ਗੁਰ ਸਤਿਗੁਰ ਮਹਾਰਸ ਪਾਇਆ। ਕੁਦਰਤ ਦੇ ਕਰੈ ਮਨ ਮਾਨਿਆ, ਗੁਰ ਸਬਦੀ ਸੱਚ ਬ੍ਰਹਮ ਪਛਾਨਿਆ। ਨਾਨਕ ਆਤਮ ਰਾਮ ਸਬਾਇਆ, ਗੁਰ ਸਤਿਗੁਰ ਅਲਖ ਲਖਾਇਆ। ਮਾਰੂ ਸੁਲੇ ਮਹੱਲਾ ਤੀਜਾ। ਘਰ ਇਕ ਓੰਕਾਰ ਸਤਿਗੁਰ ਪ੍ਰਸਾਦ। ਹੁਕਮੀ ਸਹਿਜੈ ਸ੍ਰੇਸ਼ਟ ਉਪਾਈ, ਕਰ ਕਰ ਵੇਖੈ ਆਪਣੀ ਵਡਿਆਈ। ਆਪੇ ਕਰੇ ਕਰਾਈ, ਆਪੇ ਹੁਕਮੈ ਰਹਿਆ ਸਮਾਈ। ਮਾਇਆ ਮੋਹ ਜਗਤ ਗਵਾਰਾ, ਗੁਰਮੁਖ ਬੂਝੈ ਕੋ ਵਿਚਾਰਾ। ਆਪੇ ਨਾਦਰ ਕਰੈ ਸੋ ਪਾਈ, ਆਪੇ ਮੇਲ ਮਿਲਾਈ। ਆਪੇ ਮੇਲੈ ਦੀ ਵਡਿਆਈ, ਗੁਰ ਪ੍ਰਸਾਦੀ ਕੀਮਤ ਪਾਈ। ਮਨਮੁਖ ਬਹੁਤ ਫਿਰੈ ਬਿਲ ਲਾਦੀ, ਦੂਜੈ ਪਾਏ ਖੁਆਈ। ਹਉਮੈ ਮਾਇਆ ਵਿਚੈ ਪਾਈ, ਮਨਮੁਖ ਭੂਲੈ ਪਤ ਗਵਾਈ। ਗੁਰਮੁਖ ਹੋਵੈ ਸੋ ਨਾਹਿ ਰਾਚੈ, ਸਾਚੇ ਰਹਿਆ ਸਮਾਈ। ਗੁਰ ਤੇ ਗਿਆਨ ਰਤਨ ਨਾਮ ਰਤਨ ਪਾਇਆ, ਮਨਸਾ ਮਾਰ ਮਨ ਮਾਹਿ ਸਮਾਇਆ। ਆਪੇ ਖੇਲ ਕਰੈ ਸਭ ਕਰਤਾ, ਆਪੇ ਦੇ ਬੁਝਾਈ। ਸਤਿਗੁਰ ਸੇਵੈ ਆਪ ਗਵਾਈ, ਮਿਲ ਪ੍ਰੀਤਮ ਸ਼ਬਦ ਸੁਖ ਪਾਈ। ਅੰਤਰ ਪਿਆਰ ਭਗਤੀ ਰਾਧਾ, ਸਹਿਜ ਮਤੇ ਡਰ ਸੀਨਾਈ।
ਦੂਖ ਨਿਵਾਰਨ ਗੁਰ ਤੇ ਜਾਤਾ, ਆਪ ਮਿਲਿਆ ਜਗ ਜੀਵਨ ਦਾਤਾ। ਜਿਸਨੂੰ ਲਾਏ ਸੋਈ ਬੂਝੈ, ਭਉ ਭਰਮ ਸਰੀਰੋਂ ਦਾ ਜਾਈ। ਆਪੇ ਗੁਰਮੁਖ ਆਪੇ ਦੇਵੈ, ਸੱਚੈ ਸ਼ਬਦ ਕੋ ਸਤਿਗੁਰ ਸੇਵੈ। ਜਰਾ ਜੰਮ ਤੇ ਜੋਇ ਨ ਸਕੈ, ਸਾਚੀ ਸਿਉ ਬਣਿਆਈ। ਤ੍ਰਿਸ਼ਨਾ ਅਗਨ ਜਲੈ ਸੰਸਾਰਾ, ਜਲ ਜਲ ਖਪੈ ਬਹੁਤ ਵਿਕਾਰ। ਮਨਮੁਖ ਠੌਰ ਨ ਪਾਈ ਕਬਹੂ, ਸਤਿਗੁਰ ਬੂਝ ਬੁਝਾਈ। ਸਤਿਗੁਰ ਸੇਵੈ ਸੇ ਵਡ ਭਾਗੀ, ਸਾਚੈ ਨਾਮ ਸਦਾ ਲਿਵ ਲਾਗੀ। ਅੰਤਰ ਨਾਮ ਰਵਿਆ ਨ ਕੇਵਲ, ਤ੍ਰਿਸ਼ਨਾ ਸ਼ਬਦ ਬੁਝਾਈ। ਸੱਚਾ ਸ਼ਬਦ ਸੱਚੀਐ ਬਾਣੀ, ਗੁਰਮੁਖ ਬਿਰਲੇ ਕਿਨੇ ਪਛਾਣੀ। ਸੱਚਾ ਸ਼ਬਦ ਰਤੀ ਬੈਰਾਗੀ, ਆਵਣ ਜਾਣ ਰਹਾਈ। ਸ਼ਬਦ ਬੂਝੈ ਸੋ ਮੈਲ ਚੁਕਾਈ, ਨਿਰਮਲ ਨਾਮ ਬਸੇ ਮਨ ਆਈ। ਸਤਿਗੁਰ ਆਪਣਾ ਸਾਦੀ ਸੇਵੈ, ਹਉਮੈ ਵਿੱਚੋਂ ਜਾਈ। ਗੁਰ ਤੇ ਬੂਝੈ ਤਾਂ ਦਰ ਸੂਝੈ, ਨਾਮ ਬਿਹੋਣਾ ਕਤ ਕਤ ਲੂਝੈ। ਸਤਿਗੁਰ ਸੇਵੈ ਕੀ ਵਡਿਆਈ, ਤ੍ਰਿਸ਼ਨਾ ਭੂਖ ਗਵਾਈ। ਆਪੇ ਆਪ ਮਿਲੈ ਤਾਂ ਬੂਝੈ, ਗਿਆਨ ਬਿਹੋਣਾ ਕਿਸੂ ਨ ਸੂਝੈ। ਗੁਰ ਕੀ ਦਾਤ ਸਦਾ ਮਨ ਅੰਤਰ, ਬਾਣੀ ਸ਼ਬਦ ਬੁਝਾਈ। ਜੋ ਤੁਰ ਲਿਖਿਆ ਸੋ ਕਰਮ ਕਮਾਇਆ, ਕੋਇ ਨ ਮੇਟੈ ਧੁਰ ਫੁਰਮਾਇਆ। ਸਤ ਸੰਗਤ ਮੈਂ ਤਿਨਹੀ ਬਸ, ਜਿਨ ਕੋ ਧੁਰ ਲਿਖ ਪਾਈ। ਆਪਣੀ ਨਦਰ ਕਰੈ ਸੋ ਪਾਈ। ਸਾਚ ਸ਼ਬਦ ਸਾਚੇ ਸ਼ਬਦ ਧੜੀ ਚਿਤ ਲਾਈ। ਨਾਨਕ ਦਾਸ ਕੈ ਬੇਨੰਤੀ, ਭਿਖਿਆ ਨਾਮ ਦਰ ਪਾਈ। ਮਾਰੂ ਮਹੱਲਾ ਤੀਜਾ। ਏਕੋ ਏਕ ਵਰਤੈ ਸਭ ਸੋਈ, ਗੁਰਮੁਖ ਬਿਰਲਾ ਬੂਝੈ ਕੋਈ। ਏਕੋ ਰਵ ਰਿਆ ਸਭ ਅੰਤਰ, ਤਿਸ ਬਿਨ ਅਵਰ ਨ ਕੋਈ। ਲੱਖ ਚੁਰਾਸੀ ਜੀਉ ਪਾਏ, ਗਿਆਨੀ ਧਿਆਨੀ ਆਖ ਸੁਣਾਈ। ਸਭਨਾ ਰਿਜ਼ਕ ਸਮਾਏ, ਆਪੇ ਕੀਮਤ ਹੋਰ ਨ ਹੋਈ। ਮਾਇਆ ਮੋਹ ਅੰਧ ਅੰਧਿਆਰਾ, ਹਉਮੈ ਮੇਰਾ ਪਸਰਿਆ ਪਾਸਾਰਾ। ਅਨ ਦਿਨ ਜਲਦ ਰਹਿ ਦਿਨ ਰਾਤੀ, ਗੁਰ ਬਿਨ ਸ਼ਾਂਤ ਨ ਹੋਈ।
ਆਪੇ ਜੋੜ ਵਸੋੜੇ ਆਪੇ, ਆਪੇ ਥਾਪੋ ਥਾਪੀ ਆਪੇ। ਸੱਚਾ ਹੁਕਮਾ ਸੱਚਾ ਬਾਸਾਰਾ, ਹੋਰਣਾ ਹੁਕਮ ਨ ਹੋਈ। ਆਪੇ ਲਾਇ ਲੈ ਸੋ ਲਾਗੈ, ਗੁਰ ਪ੍ਰਸਾਦੀ ਜਮ ਕਾ ਭਉ ਭਾਗੈ। ਅੰਤਰ ਸ਼ਬਦ ਸਦਾ ਸੁਖ ਦਾਤਾ, ਗੁਰਮੁਖ ਬੂਝੈ ਕੋਈ। ਆਪੇ ਮੇਲੈ ਮੇਲ ਮਿਲਾਈ, ਪੂਰਬ ਲਿਖਿਆ ਤੁ ਮੇਟਣਾ ਨਾ ਜਾਈ। ਅਨ ਦਿਨ ਭਗਤ ਕਰੈ ਦਿਨ ਰਾਤੀ, ਗੁਰਮੁਖ ਸੇਵਾ ਹੋਈ। ਸਤਿਗੁਰ ਸੇਵ ਸਦਾ ਸੁਖ ਜਾਤਾ, ਆਪੇ ਆਏ ਮਿਲਿਆ ਸਭਨਾ ਕਾ ਦਾਤਾ। ਹਉਮੈ ਮਾਰ ਤ੍ਰਿਸ਼ਨਾ ਕਿਨੇ ਨਿਵਾਰੀ, ਸ਼ਬਦ ਜੀਨ ਸੁਖ ਹੋਈ। ਕਾਇਆ ਕੁਟੰਬ ਮੋਹਿ ਨ ਬੂਝੈ, ਗੁਰਮੁਖ ਹੋਵੈ ਸੁ ਆਖੀ ਛੂਝੈ। ਆਨ ਦਿਨ ਨਾਮ ਰਵੈ ਦਿਨ ਰਾਤੀ, ਮਿਲ ਪ੍ਰੀਤ ਸੁਖ ਹੋਈ। ਮਨ ਮੁਖ ਚੌਥਾਤ ਦੂਜੈ ਲਾਗੈ, ਜਨਮਤ ਕੀ ਨਾ ਮੂਆ ਭਾਗਾ। ਆਵਤ ਜਾਤ ਬਿਰਥਾ ਜਨਮ ਗਵਾਇਆ, ਬਿਨ ਗੁਰ ਮੁਕਤ ਨ ਹੋਈ। ਕਾਇਆ ਕੋ ਸੋਧਿ ਹਉਮੈ ਮਲ ਲਾਈ, ਜੇ ਸੋ ਧੋਵੈ ਤਾਂ ਮੈਲ ਨਾ ਜਾਈ। ਸ਼ਬਦ ਧੋਵੈ ਸੇ ਆਛੀ ਹੋਵੈ, ਫਿਰ ਮੈਲੀ ਮੂਲ ਨ ਹੋਈ। ਪੰਚ ਦੂਤ ਕਾਇਆ ਸੰਘਾਰੈ, ਮਰ ਮਰ ਜੰਮੈ ਸ਼ਬਦ ਨ ਵਿਚਾਰੈ। ਆਂਤਰ ਮਾਇਆ ਮੋਹ ਗਵਾਰਾ, ਜਿਉ ਸੁਪਨੈ ਸੁਧ ਨ ਹੋਈ। ਇਕ ਪੰਚਾ ਮਾਰ ਸ਼ਬਦ ਹੈ ਲਾਗੀ, ਸਤਿਗੁਰ ਆਏ ਮਿਲਿਆ ਵਡ ਭਾਗੀ। ਆਂਤਰ ਸਚ ਰਵੈ ਰੰਗ ਰਾਤੀ, ਸਹਿਜ ਸਮਾਵੈ ਸੋਈ। ਗੁਰ ਕੀ ਜਾਲਾ ਗੁਰੂ ਤੇ ਜਾਪੈ, ਪੂਰਾ ਸੇਵਕ ਸ਼ਬਦ ਸੰਜਾਪੈ। ਸਦਾ ਸ਼ਬਦ ਰਵੈ ਘਟ ਅੰਤਰ, ਰਸਨਾ ਰਾਜਾ ਕੈਸਾ ਸੋਈ। ਹਉਮੈ ਮਾਰੇ ਸ਼ਬਦ ਨਿਵਾਰੀ, ਹਰ ਕਾ ਨਾਮ ਰਖੇ ਉਰ ਧਾਰੀ। ਏਕ ਬਿਨਾ ਹੋਰ ਨ ਜਾਣਾ, ਸਹਿਜੇ ਹੋਏ ਸੋਈ। ਬਿਨ ਸਤਿਗੁਰ ਸਹਿਜ ਕਿਨੇ ਨਹੀਂ ਪਾਇਆ, ਗੁਰਮੁਖ ਬੂਝੈ ਸਚ ਸਮਾਇਆ। ਸੱਚਾ ਸੇਵ ਸ਼ਬਦ ਸਚ ਰਾਤੇ, ਹਉਮੈ ਸ਼ਬਦ ਖੋਈ। ਆਪੇ ਗੁਣ ਦਾਤਾ ਵਿਚਾਰੀ, ਗੁਰਮੁਖ ਦੇਵੈ ਪੱਕੀ ਸਾਰੀ। ਨਾਨਕ ਨਾਮ ਸਮਾਵੈ ਸਾਚੈ, ਸਾਚੇ ਤੇ ਪਤ ਹੋਈ। ਮਾਰੂ ਮਹੱਲਾ ਤੀਜਾ।
ਜਗ ਜੀਵਨ ਸਾਚਾ ਏਕੋ ਦਾਤਾ, ਗੁਰ ਸੇਵਾ ਤੇ ਸ਼ਬਦ ਪਸਾਤਾ। ਏਕੋ ਅਮਰ ਏਕਾ ਪਾਤਸ਼ਾਹੀ, ਜੁਗ ਜੁਗ ਸਿਰ ਕਾਰ ਬਣਾਈ। ਸੋ ਜਨ ਨਿਰਮਲ ਜਿਨ ਆਪ ਪਸਾਤਾ, ਆਪੇ ਆਏ ਮਿਲਿਆ ਜੁਗ ਦਾਤਾ। ਰਸਨਾ ਸ਼ਬਦ ਰਤੀ ਗੁਣ ਗਾਵੈ, ਦਰ ਸਾਚੇ ਪਦ ਪਾਈ। ਗੁਰਮੁਖ ਨਾਮ ਮਿਲੈ ਵਡਿਆਈ, ਮਨਮੁਖ ਨਿੰਦਕ ਪਤ ਗਵਾਈ। ਨਾਮ ਰਤੇ ਪਰਮਹੰਸ ਬੈਰਾਗੀ, ਨਿਜ ਘਰ ਤਾੜੀ ਲਾਈ। ਸ਼ਬਦ ਮਰੈ ਸੋਈ ਜਨ ਪੂਰਾ, ਸਤਿਗੁਰ ਆਖ ਸੁਣਾਏ ਸੂਰਾ। ਕਾਇਆ ਅੰਦਰ ਅੰਮ੍ਰਿਤ ਸਰ ਸਾਚਾ, ਮਨ ਪੀਵੈ ਭਾਏ ਸੁਭਾਈ। ਪੜ ਪੰਡਤ ਅਵਰ ਸਮਝਾਈ, ਘਰ ਜਲਤੇ ਕੀ ਖਬਰ ਨ ਪਾਈ। ਬਿਨ ਸਤਿਗੁਰ ਸੇਵੈ ਨਾਮ ਨ ਪਾਈਐ, ਬੜ ਤਾਗੈ ਸ਼ਾਂਤ ਨ ਹੋਈ। ਇਕ ਪਾਸ ਲਗਾਏ ਫਿਰੈ ਭੀਖ ਧਾਰੀ, ਬਿਨ ਸ਼ਬਦੈ ਹਉਮੈ ਖਿਨ ਮਾਰੀ। ਅਨ ਦਿਨ ਜਲਤ ਰਹੈ ਦਿਨ ਰਾਤੀ, ਪਰਮ ਭੇਖ ਪਰਮਾਈ। ਇਕ ਗ੍ਰਹਿ ਕੁਟੰਬ ਮੈਂ ਸਦਾ ਉਦਾਸੀ, ਸ਼ਬਦ ਮੂਐ ਹਰਿ ਨਾਮ ਨਿਵਾਸੀ। ਆਨ ਦਿਨ ਸਦਾ ਰਹੈ ਰੰਗ ਰਾਤੀ, ਪੈ ਭਾਏ ਭਗਤ ਚਿਤ ਲਾਈ। ਮਨਮੁਖ ਨਿੰਦਾ ਕਰ ਕਰ ਬਿਗੂਤਾ, ਅੰਤਰ ਲੋਭ ਭੌਂਕੈ ਜਿਸ ਕੁੱਤਾ। ਜਮ ਕਾਲ ਤਿਸ ਕਦੇ ਨ ਛੋਡੈ, ਅੰਤ ਗਿਆ ਪਛਤਾਈ। ਸੱਚੈ ਸ਼ਬਦ ਸੱਚੀ ਪਤ ਹੋਈ, ਬਿਨ ਨਾਵੈ ਮੁਕਤ ਨਾ ਪਾਵੈ ਕੋਈ।